ਸੇਵੀਐ ਅਹਨਸ ਸਹਜ ਸੁਪਾਏ ਦਰਸਨ ਪਰਸੇ ਗੁਰੂ ਕੇ ਜਨਮ ਮਰਨ ਦੁਖ ਹੋਵੈ ਸਫਤਖ ਸਾਮਾਨੀ ਨੂਰ ਅਰਸ ਹਉ ਕਰਸ ਹਉ ਤਉ ਤੇਠੇ ਸੱਚੀ ਪਾਤ ਸਾਹ ਮਲ ਜਨਮ ਜਨਮ ਦੀ ਸਜਣ ਸੱਚੀ ਪਾਤ ਸਾਹ ਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਐ ਸਬਨਾੰਦਾ ਵੇਸਾ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾੰਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਬ ਜਰੀਐ ਤਬ ਹੋਏ ਭਸਮ ਤਾਨਾ ਰਹੇ ਕਿਰਮ ਦਲ ਖਾਈ ਕਾਚੇ ਗਾਗਰ ਨੀਰ ਪਰਤ ਹੈ ਐ ਆ ਤਨ ਕੀ ਇਹ ਵਡਾਈ ਜਬ ਜਰੀਆ ਤਾਬ ਹੋਏ ਭਸ ਮਤਾਨਾ ਰਹੇ ਕਿਰਮ ਦਲ ਖਾਈ ਕਾਚੀ ਗਾਗਰ ਨੀਰ ਪਰਤ ਹ ਆ ਤਨ ਕੀ ਇਹ ਵਡਾਈ ਕਾਹੇ ਭਈਆ ਫਿਰ ਤੋ ਫੂਲੇ ਆ ਫੂਲੇ ਆ ਜਬ ਦਸ ਮਾਸ ਉਰਦ ਮੁਖ ਰਹਤਾ ਸੋ ਦਿਨ ਕੈਸੇ ਭੂਲੇ ਰਹਾ ਜਿਉ ਮਦ ਮਾਖੀ ਤਿਉ ਸਠੋਰ ਰਸ ਜੋਰ ਜੋਰ ਧਨ ਕੀਆ ਮਰਤੇ ਬਾਰ ਲੇਹ ਲੇਹ ਕਰੀਆ ਪੂਤ ਰਹਿਣ ਕਿਉਂ ਦੀਆ ਦੇਹੋਰੀ ਲੋ ਬਰੀ ਨਾਰ ਸੰਗ ਭਈ ਅਗ ਸਜਣ ਸੁਹੇਲਾ ਮਾਰ ਘਟ ਲਾ ਸਭ ਲੋਗ ਕੁਟੰਬ ਭਇਓ ਅਗਹ ਹੰਸ ਅਕੇਲਾ ਕਹਤ ਕਬੀਰ ਸੁਨੋ ਰੇ ਪ੍ਰਾਨੀ ਪਰੇ ਕਾਲ ਗਰਸ ਕੂਆ ਝੂਠੇ ਮਾਇਆ ਆਪ ਬੰਧਾਇਆ ਜੋ ਨਲਨੀ ਭਰਮਸੂਆ ਕਹਤ ਕਬੀਰ ਸੁਨੋਰੇ ਪ੍ਰਾਨੀ ਪਰੇ ਕਾਲ ਗ੍ਰਸ ਕੂਆ ਝੂਠੀ ਮਾਇਆ ਆਪ ਬੰਦਾਇਆ ਜਿਉ ਨਲਨੀ ਭ੍ਰਮ ਸੂਆ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜਬ ਜਰੀਏ ਤਬ ਹੋਏ ਭਸਮ ਤਨ ਰਹਿ ਕਿਰਮ ਦਲ ਖਾਈ ਕਾਚੀ ਗਾਗਰ ਨੀਰ ਪਰਤ ਹੈ ਏ ਆ ਤਨ ਕੀ ਇਹ ਵਡਾਈ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ